ਕੱਢ ਲੈ ਕੱਢ ਲੈ ਬਾਈ, ਕੱਢ ਲੈ।
ਹਾਂ ਮਿੱਤਰੋ, ਜਾਨਵਰ ਵਿੱਥ ਪਾਈ ਆ ਬਾਈ ਕਬੂਤਰ ਨੇ ਉੱਡ ਕੇ ਤੇ ਬਹੁਤ ਭੈੜਾ ਉਡਾਨ ਜਾਨਵਰ ਉੱਡਿਆ।
ਆਹ ਕਬੂਤਰ ਆ ਬਾਈ।
ਇਹ ਭੋਲੂ ਦੇ ਬਾਈ ਟੰਕੀ ਵਾਲੇ ਕਬੂਤਰ ਬਾਈ ਦੇ, ਉਹ ਕਬੂਤਰਾਂ ਚੋਂ ਮਰਨਾ ਮਨਜ਼ੂਰ ਆ ਬਾਈ,
ਇਹ ਆ ਬਾਈ।
ਹੂੰ
ਖੂਨ ਬਹੁਤ ਭੈੜਾ ਬਾਈ, ਸਹੀ ਗੱਲ ਆ, ਬੜਾ ਭੈੜਾ ਖੂਨ
ਠੀਕ ਹੈ ਨਾ ਗੱਲ? ਹਾਂ,
ਇਹ ਤਾਂ ਉੱਡ ਕੇ ਹੀ ਮਰ ਜਾਂਦੇ ਤਾਂ ਬਾ ਕਰਮਾਂ ਸਿਰ ਤੇ ਬਚ ਗਏ ਯਾਰ ਇੰਨੀ ਗਰਮੀ ਚ ਅੱਜ ਇਹ।
ਆ ਬਾਈ। ਬਿਲਕੁਲ ਬਿਲਕੁਲ ਬਾਈ। ਇਹ ਬਾਈ ਇਹਨਾਂ ਦਾ ਪਿਛੋਕੜ ਪਤਾ ਕੋਈ ਕਿਹੜੀ ਨਸਲ ਦੇ ਆ ਕਬੂਤਰ ਇਹ? ਇਹ ਪੁੰਨੂ ਵਾਲੇ ਜਾਂ ਜੰਟੇ ਵਾਲਿਆਂ ਦੇ ਕਿਹਨਾਂ ਚ ਲੱਗਦੇ ਆ ਬਾਈ ਇਹ?
ਇਹ ਬਾਈ ਕਮਲਜੀਤ ਕਾਉਣੀ ਵਾਲੇ ਆ ਬਾਈ ਕਬੂਤਰ ਇਹ।
ਵਾਹ ਜੀ ਵਾਹ
ਕਮਲਜੀਤ ਕੌਣੀ
ਹਾਂ ਜੀ, ਹਾਂ
ਮਿੱਤਰੋ, ਇਹ ਬਹੁਤ ਬਾਈ ਮੈਨੂੰ ਲੱਗਦਾ YouTube ਤੇ ਪਹਿਲੀ ਵਾਰੀ ਬੰਦਿਆਂ ਨੇ ਆਹ ਦੇਖਿਆ ਹੋਊਗਾ ਕਬੂਤਰ,
ਵਾਲੇ ਕਬੂਤਰ ਨੇ ਇਹ।
ਹਾਂ।
ਤੇ ਇਹ ਵੀ ਬਾਈ ਬਹੁਤ ਗ- ਖਤਰਨਾਕ ਖੂਨ ਆ ਬਾਈ।
ਹੱਥ ਨਾਲ ਬਦਾਮ ਖਾਂਦਾ ਬਾਈ, ਛੇ ਬਦਾਮ ਖਾਂਦਾ, ਉਹ ਤੋਂ ਬਾਅਦ ਬਦਾਮ ਨਹੀਂ ਖਾਂਦਾ ਇਹ ਜਮੇ ਨਾ।
ਐਸੇ ਹੀ।
ਛੇ ਬਦਾਮ ਖਾਊ ਬਾਈ, ਉਹ ਤੋਂ ਬਾਅਦ ਖਾਂਦੇ ਨਹੀਂ, ਹੱਥ ਨਾਲ ਦਿੰਦੇ।
ਵਾਹ ਜੀ ਵਾਹ, ਗਿੱਲੀ ਕਣਕ ਪਾਣੇ ਨਾਲ ਬਾਈ। ਹਾਂ
ਹਾਂ, ਬਸ ਇਹ ਦੋ ਚੁਟਕੀਆਂ ਹੁਣ ਉਹ ਦੇ ਦੇਣੇ ਕਣਕ ਦੀਆਂ।
ਹਾਂ ਬਾਈ,
ਹਾਂ ਬਈ, ਹੱਥ ਨਹੀਂ ਖਾਂਦਾ, ਉਹ ਖਾਂਦਾ ਨਹੀਂ।
ਕਬੂਤਰ ਕੰਡਮ ਵਾਲੇ ਪਏ, ਸੁੱਕੇ ਪਏ ਆ।
ਹਾਂ, ਕੰਡ ਹੋ ਗਿਆ ਸੀ ਬਾਈ ਇਹ।
ਜਦੋਂ ਕਬੂਤਰਾਂ ਦੀ ਹਾਲਤ ਦਿਖਾ ਦੇਣਾ, ਜਿਵੇਂ ਕਬੂਤਰ ਨੇ ਵਿੱਥ ਪਾਈ ਅੱਜ, ਬੰਦਾ ਯਕੀਨ ਨਹੀਂ ਮੰਨਦਾ ਵੀ ਆਹ ਕਬੂਤਰ ਵਿੱਥ ਪਾ ਜਾਣਗੇ, ਹੱਡੀ ਨਿਕਲੀ ਪਈ, ਕਬੂਤਰ ਸੁੱਕੇ ਪਏ ਆ।
ਹਾਂ, ਇਹ ਬਾਈ ਨਿੰਮ ਚ ਵੜ ਜਾਂਦਾ ਘਰੇ ਬਾਈ, ਨਿੰਮ ਚ, ਉਹ ਤੋਂ ਬਾਅਦ ਘਰੇ ਥੱਲੇ ਜਾਲ ਤੇ ਉਤਰਦਾ।
ਤੇ ਇਹ ਕਬੂਤਰ ਦੀ ਖਾਸੀਅਤ ਦੇਖ, ਜਿੰਨੀਆਂ
ਘਰੇ ਕਿੰਨਾ ਟਾਈਮ ਉੱਡਦਾ ਸੱਚ ਬਾਈ ਇਹ?
ਇਹ ਘਰੇ ਬਾਈ ਬਸ ਸਾਢੇ ਕੁ ਗਿਆਰਾਂ, ਸਵਾ ਗਿਆਰਾਂ ਉੱਠਦਾ।
ਵਾਰੀਆਂ ਉੱਡਦਾ ਹੈ, ਉੱਡ ਕੇ ਨਿੰਮ ਚ ਬੈਠੂ।
ਬਸ ਜੀ।
ਹਾਂ ਬਾਈ, ਇੱਥੋਂ ਬਾਈ, ਇੱਥੋਂ ਇਹ ਵੱਧ।
ਤੇ ਬਾਜੀ ਦੇ ਬਾਈ ਦੇਖ ਲਓ। ਹਾਂ,
ਹਾਂ,
ਹਰੇਕ ਬਾਜੀ ਬਾਰੀ ਘਰੇ ਜਿੰਨੇ ਦਿਨ ਉੱਡਿਆ ਇਹ ਉੱਡਦਾ ਹੈ, ਉੱਡਣ ਕੇ ਨਿੰਮ ਚ ਬੈਠੂ, ਨਿੰਮ ਚ ਦੋ ਵਜੇ ਘਰੇ ਆਉਂਦਾ, ਗਿਆਰਾਂ ਵਜੇ ਨਿੰਮ ਚ ਬੈਠੂ, ਦੋ
ਵਾਹ ਜੀ ਵਾਹ। ਤੇ ਕਿਵੇਂ
ਉੱਥੇ ਬਾ ਗਿਆਰਾਂ ਵਜੇ
ਵਜੇ ਘਰੇ ਆਊ।
ਡਿਸੀਜਨ ਲਿਆ ਬਾਈ? ਪਤਾ ਸੀ ਵੀ ਬਲੱਡ ਤਕੜਾ ਇਹ?
ਬਾਈ। ਬਲੱਡ ਬੜਾ ਭੈੜਾ ਬਾਈ ਇਹਦੇ ਨਾਲ ਦੇ ਬੱਚੇ ਬਾਈ।
ਸਹੀ ਆ, ਖੂਨ ਤਕੜਾ ਹੋਣਾ ਚਾਹੀਦਾ ਬਾਈ।
ਇੱਕ ਪਹਿਲਾਂ ਛੱਡਿਆ ਸੀ, ਉਹ ਨਾਲਲੇ ਪਿੰਡ ਵਗ ਗਿਆ ਤੇ ਕੰਧ 'ਚ ਵੱਜ ਕੇ ਮਰ ਗਿਆ ਸੀ ਬਾਈ।
ਸਹੀ ਆ ਬਾਈ, ਵਾਹ ਜੀ ਵਾਹ।
ਹਾਂ,
ਬਾਈ ਜੀ ਬਲੱਡ ਵੀ ਹੈ ਤੇ ਬਾਈ ਦੀ ਗੇਮ ਵੀ ਹੈ, ਦੋਨੇ ਗੱਲਾਂ ਨਾਲ।
ਹਾਂ, ਇਹ ਤਾਂ ਗੱਲ ਹੈ ਬਾਈ, ਗੇਮ ਤੋਂ ਬਿਨਾ ਬਾਈ ਕਬੂਤਰ ਨਹੀਂ
ਤੂੰ ਗੇਮ ਤਾਂ ਤੂੰ ਦੇਖ ਲਈ ਨਾ ਅੱਜ
ਤਾਰੀ ਤਾਰੀ ਆ ਬਾਈ,
ਉੱਡਦਾ। ਹਾਂ,
ਹੈ
ਇਕਬਾਲ ਦੀ ਬਾਈ।
ਐਂਡ ਲਾਦਾ ਬਾਈ ਜਮਾ ਯਾਰ,
ਹਾਂ ਜੀ,
ਉਸਤਾਦ ਤਾਰੀ ਲੀਲਾ ਵਾਲਾ, ਹੁਣ ਲੀਲਾ ਵਾਲੇ ਬਾਈ ਤੈਨੂੰ ਦੱਸਿਆ ਹੈ।
ਸਿਰਾ ਬਾਈ। ਬਾਈ ਬਾਈ ਦਿਲ ਦਾ ਵੀ ਬਹੁਤ ਸਾਫ ਬੰਦਾ ਬਾਈ, ਬਹੁਤ ਘੈਂਟ ਬੰਦਾ ਲੱਗਿਆ ਆਪਾਂ ਨੂੰ ਬਾਈ। ਤੇ ਬਾਈ ਨਾਲ ਆਪਾਂ ਬਾਈ ਕਰਾਂਗੇ ਸਿਆਲਾਂ ਦੇ ਵਿੱਚ ਇੰਟਰਵਿਊ ਕਰਾਂਗੇ ਬਹੁਤ ਜਲਦੀ, ਬਾਈ ਨੂੰ ਆਪਾਂ ਚੈਨਲ ਤੇ ਲੈ ਕੇ ਆਵਾਂਗੇ।
ਜ਼ਰੂਰ ਬਾਈ, ਕੋਈ ਜ਼ਰੂਰ।
ਤੇ thank you ਆ ਬਾਈ, ਧੰਨਵਾਦ।
Thank you ਬਾਈ, ਧੰਨਵਾਦ ਤੁਹਾਨੂੰ ਵੀ ਬਹੁਤ ਬਹੁਤ ਧੰਨਵਾਦ ਬਾਈ।
ਬਹੁਤ ਬਹੁਤ।